ਆਪ ਆਗੂ ਨੇ ਸਕੂਲਾਂ ਦੀਆਂ ਛੁੱਟੀਆਂ 4 ਦਿਨ ਹੋਰ ਵਧਾਉਣ ਦੀ ਪੰਜਾਬ ਸਰਕਾਰ ਅੱਗੇ ਰੱਖੀ ਮੰਗ, ਕਿਹਾ, ਬੱਚਿਆਂ ਨੂੰ ਮਾਨਸਿਕ ਤੌਰ ਤੇ ਤਿਆਰ ਹੋਣ ਲਈ ਦਿੱਤਾ ਜਾਏ ਕੁਝ ਹੋਰ ਸਮਾਂ। ਬਿਊਰੋ ਚੀਫ ਦਵਿੰਦਰ ਸਿੰਘ, ਗੁਰਦਾਸਪੁਰ। ਛੋਟੇ ਸਕੂਲੀ ਬੱਚੇ ਜਿਨ੍ਹਾਂ ਨੇ ਕਦੀ ਜੰਗ ਦਾ ਮਾਹੌਲ ਨਹੀਂ ਦੇਖਿਆ ਅਤੇ ਨਾ ਹੀ ਕਦੀ ਬਲੈਕ ਆਊਟ ਵਰਗੀਆਂ ਪਾਬੰਦੀਆਂ ਉਹਨਾਂ ਨੂੰ ਝੱਲਣੀਆਂ ਪਈਆਂ ਹਨ, ਉਹਨਾਂ ਨੂੰ ਮਾਨਸਿਕ ਤੌਰ ਤੇ ਤਿਆਰ ਹੋਣ ਲਈ ਕੁਝ ਹੋਰ ਸਮਾਂ ਦੇਣਾ ਚਾਹੀਦਾ ਹੈ ਤਾਂ ਜੋ ਉਹ ਬਿਨਾਂ ਸਟ੍ਰੈਸ ਦੇ ਆਪਣੀਆਂ ਪ੍ਰੀਖਿਆਵਾਂ ਦੀ ਤਿਆਰੀ ਕਰ ਸਕਣ। ਆਮ ਆਦਮੀ ਪਾਰਟੀ ਦੇ ਪ੍ਰਚਾਰ ਪ੍ਰਮੁੱਖ ਅਤੇ ਸ਼ਹਿਰ ਦੇ ਉੱਘੇ ਸਮਾਜ ਸੇਵੀ ਗਗਨ ਮਹਾਜਨ ਨੇ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਬੇਸ਼ੱਕ ਬੱਚਿਆਂ ਨੇ ਕਰੋਨਾ ਕਾਲ ਦੌਰਾਨ ਘਰਾਂ ਵਿੱਚ ਰਹਿਣਾ ਸਿੱਖ ਲਿਆ, ਪਰ ਰਾਤ ਨੂੰ ਧਮਾਕਿਆਂ ਤੋਂ ਬਾਅਦ ਬਲੈਕ ਆਊਟ ਅਤੇ ਸਹਿਮ ਦਾ ਮਾਹੌਲ ਉਹਨਾਂ ਨੇ ਪਹਿਲੀ ਵਾਰੀ ਦੇਖਿਆ ਹੈ। ਅੱਜ
ਸਭ ਤੋਂ ਪਹਿਲਾਂ ਭਾਰਤ ਮਾਤਾ ਕੀ ਜੈ ਤੇ ਸਾਰੀ ਫੌਜ ਨੂੰ ਮੇਰੇ ਵੱਲੋਂ ਨਮਨ ਹੈ ਕਿ ਉਹਨਾਂ ਨੇ ਬੜੀ ਬਹਾਦਰੀ ਨਾਲ ਜਿਹੜਾ ਯੁੱਧ ਦੇ ਵਿੱਚ ਆਪਣਾ ਯੁੱਧ ਲੜਿਆ ਤੇ ਪਾਕਿਸਤਾਨ ਨੂੰ ਆਪਣੇ ਘੁੱਟਨਿਆਂ ਤੱਕ ਲਿਆਂਦਾ ਕਿ ਉਹ ਅੱਜ ਯੁੱਧ ਵਿਰਾਮ ਵਾਸਤੇ ਸਾਡੇ ਕੋਲ ਆਇਆ। ਅੱਜ ਜਿਹੜਾ ਵਿਸ਼ਾ ਹੈ ਜਿਹਦੇ ਉੱਤੇ ਮੈਂ ਪ੍ਰੈਸ ਦੀ ਗੱਲ ਕਰ ਰਿਹਾ ਤੁਹਾਡੇ ਨਾਲ, ਉਹ ਇਹ ਹੈ ਕਿ ਮੇਰਾ ਮਨ ਹੈ ਕਿ ਜਿਹੜੇ ਬੱਚੇ ਹੈ ਜੀ, ਅੱਜ ਜਿਹੜਾ ਸਾਡਾ ਭਵਿੱਖ ਹੈ, ਉਹ ਯੁੱਧ ਦੇ ਨਾਲ ਬੜਾ ਉਹਨਾਂ ਦਾ ਮਨੋਬਲ ਜਿਹੜਾ ਹੈ ਬੜਾ ਡਿੱਗਿਆ। ਅਸਲ 'ਚ ਉਹਦਾ ਰੀਜ਼ਨ ਕੀ ਹੈ ਕਿ ਉਹਨਾਂ ਨੇ ਸਟ੍ਰੈਸ ਬੜੀ ਲਈ ਹੈ, ਉਹਨਾਂ ਨੇ ਕਦੀ ਬਲੈਕ ਆਊਟ ਨਹੀਂ ਵੇਖੇ। ਅੱਜ ਜਦੋਂ ਉੱਤੋਂ ਜਹਾਜ਼, ਡਰੋਨ, ਬੰਬਾਂ ਦੀਆਂ ਗੱਲਾਂ ਜੋ ਸੁਣਦੇ ਸੀ ਉਹ, ਤੇ ਉਹਨਾਂ ਦਾ ਜਿਹੜਾ ਮਾਨਸਿਕ ਸੰਤੁਲਨ ਹੈ ਉਹ ਜ਼ਿਆਦਾ ਐਡਾ ਬੈਟਰ ਪੋਜੀਸ਼ਨ 'ਚ ਨਹੀਂ ਹੈ। ਮੇਰਾ ਅੱਜ ਇੱਕ ਸਰਕਾਰ ਨੂੰ ਮੰਗ ਸੀਗੀ ਮੇਰੇ ਵੱਲੋਂ ਕਿ ਦੇਖੋ, ਇੱਕ ਤੇ ਅੱਜ ਮੀਟਿੰਗ ਹੋਣੀ ਹੈ ਯੁੱਧ ਵਿਰਾਮ ਦੀ, ਪਰਮਾਤਮਾ ਕਰੇ ਕਿ ਉਹ 'ਚ ਅਕਲ ਬਖਸ਼ੇ ਪਾਕਿਸਤਾਨ ਨੂੰ ਕਿ ਉਹ ਸਾਡੀ ਜਿਹੜੀਆਂ ਮੰਗਾਂ ਹੈ ਉਹਨੂੰ, ਬੜੀਆਂ ਜੈਨੂਇਨ ਮੰਗਾਂ ਜਿਹੜੀ ਹਿੰਦੁਸਤਾਨ ਵੱਲੋਂ ਹੈ, ਉਹਨੂੰ ਮੰਨੇ ਤੇ ਜਿਹੜੇ ਯੁੱਧ ਵਿਰਾਮ ਦੇ ਜਿਹੜੇ ਬਣਦੀ ਕਾਰਵਾਈ ਦੇ ਉੱਤੇ ਹਸਤਾਖਰ ਕਰੇ। ਤੇ ਬਾਕੀ ਇਹ ਚੀਜ਼ਾਂ ਤੇ ਬਾਅਦ ਦੀਆਂ ਜੀ ਕਿ ਯੁੱਧ ਵਿਰਾਮ ਹੁੰਦਾ ਹੈ ਕਿ ਨਹੀਂ ਹੁੰਦਾ, ਪਰ ਸਾਡੀ ਤੇ ਭਗਵਾਨ ਜੀ ਕੋਲੋਂ ਉਹੀ ਅਪੀਲ ਹੈ ਕਿ ਇੱਕ ਵਾਰੀ ਪਾਕਿਸਤਾਨ ਨੂੰ ਦਿਮਾਗ 'ਚ ਅਕਲ ਵੀ ਆਏ ਕਿ ਬਈ ਇਹ ਯੁੱਧ ਵਿਰਾਮ ਹੋਣਾ ਚਾਹੀਦਾ, ਕਿਉਂਕਿ ਯੁੱਧ ਕਦੀ ਵੀ ਕਿਸੇ ਪੱਖ 'ਚ ਨਹੀਂ ਹੁੰਦਾ। ਪਰ ਉਸ ਤੋਂ ਬਾਅਦ ਇੱਕ ਸਰਕਾਰ ਨੂੰ ਅਪੀਲ ਹੈ ਕਿ ਯੁੱਧ ਜੇ ਵਿਰਾਮ ਹੋ ਵੀ ਜਾਂਦਾ ਹੈ, ਉਸ ਤੋਂ ਬਾਅਦ ਵੀ ਇੱਕ ਚੀਜ਼ ਸੋਚਣ ਵਾਲੀ ਇਹ ਹੈ ਕਿ ਬੱਚੇ ਆਪਣਾ ਮਾਨਸਿਕ ਸੰਤੁਲਨ ਤੇ ਪ੍ਰੋਪਰ ਵਿੱਚ ਨਹੀਂ ਆਏ ਦੇ, ਉਹਨਾਂ ਨੇ ਬੜੀ ਮਾਨਸਿਕ ਜਿਹੜੀ ਹੈ ਇਹ ਝੇਲੀ ਹੈ ਸੰਤਾਪਨਾ। ਤੇ ਇਹਦੇ ਨਾਲ ਨਾਲ ਮੈਂ ਕਹਿਣਾ ਚਾਹਾਂਗਾ ਕਿ ਦੇਖੋ, ਕਈ ਐਸੇ ਸਕੂਲ ਹੈ, ਮੈਂ ਤੇ ਆਪਣੇ ਗੁਰਦਾਸਪੁਰ ਦੀ ਗੱਲ ਕਰਾਂਗਾ, ਕਈ ਐਸੇ ਸਕੂਲ ਹੈ ਜਿਹੜੇ ਬਿਲਕੁਲ ਆਰਮੀ ਹੈੱਡਕੁਆਰਟਰ ਦੇ ਬਿਲਕੁਲ ਨਾਲ ਹੈ, ਕੋਈ ਪ੍ਰਾਈਵੇਟ ਸਕੂਲ ਹੈ, ਕੋਈ ਐਸੀ ਆਰਮੀ ਕੈਂਟ ਦੇ ਵੀ ਸਕੂਲ ਹੈ ਜਿਹੜੇ ਆਰਮੀ ਹੈੱਡਕੁਆਰਟਰ 'ਚ ਹੈਗੇ ਆ।
ਉਹਦੇ ਵਾਸਤੇ ਸਟ੍ਰੈਸ ਹੈ। ਦੂਸਰੇ ਨੰਬਰ ਤੇ ਗੱਲ ਕੀ ਕਿ ਬੱਚੇ ਅਜੇ ਨਾ ਆਪਣੇ ਅਸਲੀ ਰੂਪ ਚ ਨਹੀਂ ਆਏ, ਉਹਨਾਂ ਨੂੰ 2-4 ਦਿਨ ਆਪਣੇ ਮਨ ਜਿਹੜਾ ਹੈ ਨਾ ਉਹਨਾਂ ਨੇ ਝੇਲਿਆ, ਉਹਨਾਂ ਤੋਂ ਬਾਹਰ ਆਉਣ ਦਾ ਟਾਈਮ ਦਿਓ, ਕੋਈ 4 ਕੁ ਦਿਨ ਦੀਆਂ ਛੁੱਟੀਆਂ ਦਿਓ ਕਿ ਆਪਣੇ ਪੇਪਰ ਦੀਆਂ ਉਹ ਤਿਆਰੀਆਂ ਕਰ ਸਕਣ ਤੇ ਦੁਬਾਰਾ ਆਪਣੀ ਹੱਸਦੀ ਖੇਡਦੀ ਜ਼ਿੰਦਗੀ 'ਚ ਵਾਪਸ ਆ ਸਕਣ। ਇਹ ਮੇਰੀ ਅਪੀਲ ਹੈ ਭਾਰਤ ਸਰਕਾਰ ਨੂੰ ਤੇ ਮੈਂ ਚਾਹਾਂਗਾ ਕਿ ਜਿਹੜੇ ਬੱਚਿਆਂ ਦੇ ਮਾਪਿਓ ਹੈ, ਇਹ ਵੀ ਜਰਾ ਮੋਟੇ ਪੱਧਰ ਤੇ ਗੱਲ ਰੱਖਣ ਸਰਕਾਰ ਅੱਗੇ, ਕਿਉਂਕਿ ਬੱਚਿਆਂ ਦਾ ਮਾਨਸਿਕ ਸੰਤੁਲਨ ਇਸ ਵੇਲੇ ਤੱਕ ਸਹੀ ਨਹੀਂ ਹੈ। ਮੈਂ ਆਮ ਆਦਮੀ ਪਾਰਟੀ ਦਾ ਹਲਕਾ ਇੰਚਾਰਜ ਗੁਰਦਾਸਪੁਰ ਦਾ ਹੁੰਦੇ ਹੋਏ ਪੰਜਾਬ ਦੀ ਆਮ ਆਦਮੀ ਪਾਰਟੀ ਨੂੰ ਵੀ ਅਪੀਲ ਕਰਦਾ ਕਿ ਇਸ ਜਿਹੜੇ ਵਿਸ਼ੇ ਉੱਤੇ ਸੋਚ ਕੇ ਤੇ ਆਪਣਾ ਜਲਦੀ ਤੋਂ ਜਲਦੀ ਪ੍ਰੈਸ ਰਿਲੀਜ਼ ਕਰਨ ਤੇ ਬੱਚਿਆਂ ਨੂੰ ਇੱਕ ਰਿਲੈਕਸੇਸ਼ਨ ਦਾ ਇੱਕ ਤੋਹਫਾ ਵੀ ਦੇਣ ਤੇ ਸਾਡੇ ਭਵਿੱਖ ਵਾਸਤੇ ਜ਼ਰੂਰੀ ਵੀ ਹੈ ਜੀ।